ਗੈਂਗ ਟੋਨਾਂ ਦੀ ਵੀ ਮੰਗੀ ਗੈਂਗਸਟਰ ਲੈ ਕੇ ਆ ਕਬੱਡੀ ਚ ਮੇਰੇ ਹਿਸਾਬ ਨਾਲ ਕਈ ਪਲੇਅਰ ਹੀ ਆ ਜਿਹੜੇ ਚੀਜ਼ ਨੂੰ ਚੰਗੀ ਤਰ੍ਹਾਂ ਜਾਣਦੇ ਆ ਗੈਂਗਸਟਰ ਕਦੋਂ ਆਏ ਆ ਕਿੱਦਾਂ ਆਏ ਕਿੰਨਾ ਚਿਰ ਪਹਿਲਾਂ ਆਏ ਆ ਆ ਤਾਂ ਤੁਸੀਂ ਹੋਣ ਦੇਖਿਆ ਹੋਣ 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 ਦੇਖਿਆ ਹੁਣ ਦਾ ਨੈਟ ਦਾ ਜਮਾਨਾ ਨਹੀਂ ਤਾਂ ਮੇਰੇ ਪਿੰਡਾਂ ਦੇ ਨੇੜੇ ਜਾ ਕੇ ਪੁੱਛ ਲਈ ਮੇਰਾ ਵੀਰ 2007 ਦੀ ਗੱਲ ਹੋਣੀ ਹੈ ਮੇਰੇ ਹਿਸਾਬ ਨਾਲ ਉਦੋਂ ਵੀ ਭਰਾ ਗੈਂਗਸਟਰ ਦੀ ਮਗਰ ਪਏ ਸੀ ਬੰਦੇ ਹੀ ਸੀਗੇ ਥੋੜੀ ਜੀ ਗੱਲਬਾਤ ਹੋ ਗਈ ਉਹ ਮੈਨੂੰ ਕਹਿੰਦੇ ਵੀ ਤੈਨੂੰ ਖੇਡਣ ਹੀ ਨਹੀਂ ਦੇਣਾ ਤੇਰੀਆਂ ਲੱਤਾਂ ਵੀ ਵਧਣੀਆਂ ਤੇਰੀਆਂ ਬਾਹਾਂ ਵੀ ਵਧਣੀਆਂ ਤਾਂ ਨੇੜੇ-ਨੇੜੇ 20 ਪਿੰਡਾਂ ਨੇ 20 ਤੋਂ ਵੀ ਜ਼ਿਆਦਾ ਪਿੰਡਾਂ ਨੇ ਜਿੰਨੇ ਬੰਦੇ ਸੀ ਜਿੰਨੇ ਲੋਕ ਸੀ ਕਬੱਡੀ ਨੂੰ ਪਿਆਰ ਕਰਨ ਵਾਲੇ ਨਾਲ ਹੋਰ ਵੀ ਚਲੋ ਮੁੰਡੇ ਨਾਲ ਬਹੁਤ ਗਿਆ ਆਸੇ ਪਾਸਿਓਂ ਵੀ ਆਏ ਕੋਈ ਰਿਆ ਨਹੀਂ ਕੋਈ ਕਬੱਡੀ ਵਾਲਾ ਉਦੋਂ ਉਹ ਆਏ ਟੂਰਨਾਮੈਂਟ ਤੇ ਖੜੇ ਤਾਂ ਮੈਨੂੰ ਉੱਥੇ ਲਿਜਾ ਕੇ ਉਹਨਾਂ ਨੇ ਖੜਾਇਆ ਮੇਰਾ ਕੀ ਕਸੂਰ ਸੀ ਭਈ ਉਦੋਂ ਮੈਂ ਤਾਂ ਪਲੇਅਰ ਸੀ ਕਬੱਡੀ ਖੇਡਦਾ ਸੀ ਮੈਂ ਯਾਰ ਚਲੋ ਨਾਂ ਤਾਂ ਮੈਂ ਲੈਣਾ ਨਹੀਂ ਚਾਹੁੰਦਾ ਸੀ ਕਿਸੇ ਦਾ ਵੀ ਕਿਉਂਕਿ ਪਰ ਲੈਣੀ ਪੈਣੀ ਕੀ ਕਰਾਂ ਹੁਣ ਮਜਬੂਰੀ ਆ ਵੀ ਮੇਰਾ ਵੀ ਤੂੰ ਲੈਂਬਰ ਸਿੱਧਮਾ ਦਾ ਨਾਂ ਸੁਣਿਆ ਪਤਾ ਹੀ ਹੋਣਾ ਤੈਨੂੰ ਤੂੰ ਇਸ ਲੈਣ ਦੇ ਵਿੱਚ ਰਿਆ ਤੈਨੂੰ ਤਾਂ ਸਾਰਿਆਂ ਦਾ ਹੀ ਪਤਾ ਹੋਣਾ ਹੱਲੇ ਵੀ ਤੈਨੂੰ ਕਰਦੇ ਹੁਣੇ ਕਈ ਫੋਨ ਫਾਨ ਮੇਰਾ ਵੀ ਚਲੋ ਅਸੀਂ 플레이ਰ ਆ ਮੇਰਾ ਵੀ 6 ਤੋਂ 7 ਤੋਂ ਮੇਰਾ 6 ਤੋਂ 6 7 ਤੋਂ ਲਾਲਾ 9 10 11 12 13 14 ਤੱਕ 15 ਵੀ ਹੋਊਗੀ ਵਿੱਚੇ ਮੇਰਾ ਵੀਰ ਕਈ ਵਾਰੀ ਫੋਨ ਆ ਜਾਂਦੇ ਸੀ ਉਹਨਾਂ ਦੇ ਪਰ ਉਹ ਵੀ ਕੋਈ ਆਪਦੀ ਖੁਸ਼ੀ ਨਾਲ ਨਹੀਂ ਸੀ ਕਰਦੇ ਮੈਂ ਕਹੀ ਜਾ ਮੈਂ ਖੁਸ਼ੀ ਨਾਲ ਕਰਦੇ ਕੋ ਪਿੰਡ ਵਾਲਾ ਗਾਂ ਦੀ ਗਾਂ ਉਹਨਾਂ ਦਾ ਕੋਈ ਸੱਜਣ ਮਿੱਤਰ ਗਾਂ ਦੀ ਗਾਂ ਉਹਨਾਂ ਨੂੰ ਕਹਿ ਦਿੰਦਾ ਹੈ ਬਾਈ ਸਾਡੇ ਪਿੰਡ ਬੰਦਿਆਂ ਨੂੰ ਖਲਾ ਦਿਓ ਉਹਨਾਂ ਦਾ ਫੋਨ ਆ ਜਾਂਦਾ ਸੀ ਕਦੀ ਸਾਰਨਾ ਗਲਤ ਨਹੀਂ ਬੋਲੇ ਮੈਂ ਕਹੀ ਜਾਂ ਮੈਂ ਕੋਈ ਗਲਤ ਬੋਲੇ ਨਹੀਂ ਬਈ ਕਦੀ ਕੋਈ ਗਲਤ ਨਹੀਂ ਬੋਲੇ ਬਈ ਮੈਂ ਜਾ ਮੈਂ ਇੱਥੇ ਜਾਇਓ ਹਾਂਜੀ ਬਾਈ ਜੀ ਕੋਈ ਗੱਲ ਨਹੀਂ ਜਾਇਆ ਮੰਗੇ ਕੋਈ ਗੱਲ ਨਹੀਂ ਜਾਇਆ ਨਹੀਂ ਕੀ ਕਰੀਏ ਬਾਈ ਨਾਲ 20 20 ਬੰਦੂਕਾਂ ਵਾਲੇ ਕਿੱਥੇ ਚੱਕੀ ਫਰੀਏ ਆਪਦੀ ਤਾਂ ਰੋਟੀ ਨਹੀਂ ਪੂਰੀ ਹੋਣ ਲੀ ਆਪਦੀ ਖਰਾਕ ਪੂਰੀ ਕਰਾਂਗੇ ਕਿ ਉਹਨਾਂ ਦੀ ਪੂਰੀ ਕਰਾਂਗੇ ਹੁਣ ਜੇ ਮੈਂ 5-10 ਬੰਦੇ ਨਾਲ ਰੱਖਾਂ ਦਿੱਲੀ ਜੇ ਮੈਂ ਪਾ ਮਾੜੇ ਕੰਮ ਹੀ ਕੀਤੇ ਹੋਣ ਉਹਨਾਂ ਨੂੰ ਵੀ ਮੈਂ ਨਾਲ ਪ੍ਰਸ਼ਾਦਾ ਪਾਣੀ ਛਕਾਵਤ ਨਾਲ ਮੈਂ ਆਪਸ਼ਕਾ ਫੇਰ ਤਾਂ ਮੈਂ ਬਈ ਖੇਡ ਲਈ ਕਬੱਡੀ ਚੱਲ ਜਾਈਦਾ ਹੀ ਬਈ ਲਾਇਦੇ ਹੀ ਮੈਂ ਕੋਈ ਗੱਲ ਨਹੀਂ ਉਦੋਂ ਬਾਦਾਂ ਵੀ ਜੇ ਮੈਂ ਨਾਂ ਲੈਣ ਲੱਗਾ ਵੀਰੇ ਬਹੁਤ ਗੈਂਗਸਟਰ ਹਾਂਜੀ ਇਹਦੇ ਵਿੱਚ ਹੀ ਮੈਂ ਤੁਹਾਨੂੰ ਇੱਕ ਵਾਰੀ ਦੱਸਦਾ ਆ ਜਿੱਦਾਂ ਗੱਲ ਚਲਦੀ ਚਲਦੀ ਦੇ ਵਿੱਚੇ ਮੈਨੂੰ ਚੇਤਾ ਆ ਗਿਆ ਉਦੋਂ ਮੁੰਡਾ ਸਿਗਾ ਨਰਵਾਣੇ ਵਾਲਾ ਕੀ ਨਾ ਉਹਦਾ ਕੁਲਬੀਰ ਨਰਵਾਣਾ ਹਾਂਜੀ ਉਹ ਹੋਈ ਸੀ ਸ਼ਾਇਦ ਸ਼ਾਇਦ ਮੈਂ ਨਾ ਥੋੜਾ ਬਹੁਤਾ ਗਲਤ ਵੀ ਲੈ ਸਕਦਾ ਪਰ ਉਹ ਨਰਵਾਣੇ ਵਾਲਾ ਕਹਿੰਦੇ ਸੀ ਉਹਨੂੰ ਮੈਨੂੰ ਹੁਣ ਮੋਟਾ-ਮੋਟਾ ਚੇਤੇ ਆ ਕਿਉਂਕਿ ਉਦੋਂ ਬਾਅਦਾਂ ਉਹਦਾ ਸ਼ਾਇਦ ਕਾਫੀ ਟਾਈਮ ਬਾਅਦਾਂ ਕਤਲ ਹੋ ਗਿਆ ਸੀ ਉਹਦਾ ਤੇ ਉਹ ਬਾਈ ਘਰੇ ਆ ਗਿਆ ਨਾਲ ਸਾਡੇ ਏਰੀਏ ਦਾ ਹੀ ਬੰਦਾ ਉਹ ਉਹ ਗਾਂਹ ਹੋਰ ਬੰਦੇ ਦਾ ਉਹਦਾ ਯਾਰ ਕਿਸੇ ਬੰਦੇ ਦਾ ਤੇ ਉਹ ਅੰਕਲ ਦਾ ਖਾਸ ਬੰਦਾ 20 ਬੰਦੂਕਾਂ ਵਾਲੇ ਮੇਰਾ ਵੀਰ ਕਰੇ ਤੂੰ ਸੋਚ ਲੈ ਵੀ 20ਾਂ ਬੰਦੂਕਾਂ ਵਾਲਿਆਂ ਚ ਪਹਿਲਵਾਨ ਨੂੰ ਜਾਂ ਕਿਸੇ ਉਹਦਾ ਨਾਰਮਲ ਬੰਦੇ ਨੂੰ ਬਿਠਾ ਲਾ ਤੇ ਕੀ ਫੀਲ ਕਰੂਗਾ ਉਹ ਉਹਨਾਂ ਦੇ ਪਿੰਡ ਮੈਚ ਸੀਗਾ ਤਾਂ ਮੈਨੂੰ ਉਹ ਕਹਿੰਦਾ ਬਾਈ ਖੇਡਣਾ ਤੇ ਮੇਰੇ ਲੱਗੀ ਸੀ ਲੱਕ ਤੇ ਸੱਟ ਮੈਗਾ ਬਾਈ ਵੀ ਮੇ ਤੋਂ ਗੱਡੀ ਵੀ ਨਹੀਂ ਚਲਾਉਂਦੀ ਨਾ ਮੇ ਤੋਂ ਜਾ ਹੁੰਦਾ ਬੇਬੀ ਮੈਂ ਹਲੇ ਖੇੜ ਹੀ ਨਹੀਂ ਸਕਦਾ ਵੀ ਆ ਤੇਰੇ ਸਾਹਮਣੇ ਹੀ ਆ ਮੇਰਾ ਵੀ ਦੇਖ ਲੈ ਕੋਈ ਇੱਥੇ ਸੰਗ ਸ਼ਰਮ ਵਾਲੀ ਗੱਲ ਨਹੀਂ ਹੁਣ ਅਗਲਾ ਜਾਣ ਲੱਗਾ ਮੈਨੂੰ ਇਹ ਕਹਿ ਗਿਆ ਬਾਈ ਵੀ ਜੇ ਸਾਡੇ ਪਿੰਡ ਨਹੀਂ ਆਉਣਾ ਤਾਂ ਹੋਰ ਪਿੰਡ ਵੀ ਖੇਡ ਹੀ ਨਾ ਉਦੋਂ ਨੂੰ ਖੇਡਣਾ ਤਾਂ ਮੈਂ ਵੈਸੇ ਹੀ ਨਹੀਂ ਸੀ ਹਾਂ ਗੱਲ ਕਹਿਣ ਦੀ ਵੀ ਉਹਨੂੰ ਵਿਚਾਰਾ ਇਹਨੂੰ ਲੋੜ ਨਹੀਂ ਸੀ ਕੀ ਕਹਿੰਦਾ ਹੁਣ ਉਹਨੂੰ ਮੈਂ ਕਿਹਾ ਠੀਕ ਆ ਬਾਈ ਜੀ ਇਦਾਂ ਨਹੀਂ ਹੁੰਦੀ ਹੋਰ ਦੱਸ ਮੇਰਾ ਵੀਰ ਹੋਰ ਬਾਈ ਇੱਥੇ ਹੀ ਨਹੀਂ ਮੁੱਕਦਾ ਕੰਮ ਹੁਣ ਤੂੰ ਤਾਂ ਗੈਸਟਰਾਂ ਦਾ ਕਹਿਣ ਦਾ ਚਲੋ ਜੀ ਨਹੀਂ ਕਰਦਾ ਪਰ ਫੇਰ ਵੀ ਦੱਸਣਾ ਪੈਂਦਾ ਹੀ ਆ ਮੇਰਾ ਵੀਰ ਜਿਹੜਾ ਜਿਹੜਾ ਹਲੇ ਇਦੋਂ ਵੀ ਪਰੇ ਦਾ ਮਨ ਲ ਠੀਕ ਆ ਸੋ ਮਾ ਨੰਗਾ ਹੁਣ ਤਾਂ ਖੇਡਦੇ ਹੀ ਨਹੀਂ ਹੁਣ ਕਿੰਨੇ ਕਰਨਾ ਫੋਨਾਂ ਨਾ ਇੱਕ ਕਰੀ ਵੀਰੇ ਮੈਨੂੰ ਫੋਨ ਆਇਆ ਆਸਟ੍ਰੇਲੀਆ ਜਾਣਾ ਸੀ ਪਹਿਲਾਂ ਦੂਜੇ ਪਾਸਿਓਂ ਫੋਨ ਆਇਆ ਵੀ ਜੇ ਤੂੰ ਆਸਟ੍ਰੇਲੀਆ ਗਿਆ ਤਾਂ ਉਹਦਾ ਪੜਿਆ ਵਜਾਲੀ ਤੇਰਾ ਨੁਕਸਾਨ ਕਰਾਂਗੇ ਆਪਾਂ ਵੀ ਸੋਚਿਆ ਵੀ ਆਪਾਂ ਕੀ ਕਰਨ ਜਾਣਾ ਕਲੇਸ਼ ਦੇ ਥਾਂ 'ਚ ਅਬ ਮੈਂ ਜਾਂਦਾ ਹੀ ਨਹੀਂ ਹੁੰਦਾ ਛੇਤੀ ਕੀਤੇ ਇਹ ਤੇ ਰੋਲਾ ਕਲੇਸ਼ ਚੱਲਦਾ ਹੋਵੇ ਕਈ ਦਾ ਕੀ ਕਰਨ ਜਾਣਾ ਆਪਦਾ ਖੇਡਣਾ ਕਿਤੇ ਹੋਰ ਪਾਸੇ ਖੇਡ ਲਵਾਂ ਇਹਨਾਂ ਜਨ ਨੂੰ ਹੋਰ ਇੱਕ ਫੋਨ ਆ ਗਿਆ ਉਹਨਾਂ ਮੇਰੀ ਗੱਲ ਹੋਈ ਤੇ ਮੈਨੂੰ ਕਹਿੰਦਾ ਵੀ ਪਹਿਲਵਾਨ ਵੀ ਮੰਗੀ ਬੋਲਾ ਮੈਂ ਕਹਾਂ ਜੀ ਹਾਂਜੀ ਮੰਗੀ ਬੋਲਦਾ ਜੀ ਕਹਿੰਦਾ ਵੀ ਮੈਂ ਜੈਪਾਲ ਭੁੱਲਰ ਬੋਲਦਾ ਚਲੋ ਇਸ ਦੁਨੀਆ ਇਸ ਟਾਈਮ ਉਹ ਦੁਨੀਆ ਦੇ ਵਿੱਚ ਹੈ ਨਹੀਂਗਾ ਪ੍ਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ ਤੇ ਮੈਨੂੰ ਕਹਿੰਦਾ ਵੀ ਤੈਨੂੰ ਆਸਟ੍ਰੇਲੀਆ ਜਾਣਾ ਪੈਣਾ ਮੈਚ ਖੇਡਣ ਨੂੰ ਮੈਂ ਕਹਾ ਭਾਜੀ ਵੀ ਯਾਰ ਉੱਥੇ ਰੌਲੇ ਵਾਲਾ ਕੰਮ ਆ ਵੀ ਮੈਂ ਜਾਣਾ ਨਹੀਂ ਉਹ ਮੈਨੂੰ ਕਹਿੰਦਾ ਪਹਿਲਵਾਨ ਵੀ ਤੇਰੀ ਟਿਕਟ ਰੱਖਤੀ ਆ ਤੈਨੂੰ ਬੰਦਾ ਟਿਕਟ ਭੇਜਦਾ ਤੇ ਤੂੰ ਚੜ ਜੀ ਉੱਤੇ ਮੈਂ ਮੋੜ ਕੇ ਉਹਨੂੰ ਕਿਹਾ ਮੈਂ ਕਿਹਾ ਭਾਜੀ ਜੀ ਚੱਲ ਗਏ ਉਹਨਾਂ ਨੇ ਰੇਡ ਦੇਣੇ ਆ ਜੇ ਨਾ ਗਏ ਤੁਸੀਂ ਰੇਡ ਦੇਣੇ ਆ ਵੀ ਦਸੋ ਕਰੀਏ ਕੀ ਪਲੇਅਰ ਤਾਂ ਬਹੁਤ ਆ ਵਿਚਾਰੇ ਖੇਡਣਾ ਚਾਹੁੰਦੇ ਸਾਰਾ ਵੀ ਜੇ ਤੁਸੀਂ ਸਾਰੇ ਮੜਾ ਜਾ ਬਾਹਰ ਹੀ ਹੋ ਜੋਂ ਭਾਜੀ ਤੇ ਚਲੋ ਉੱਥੇ ਮੈਚ ਹੋ ਜਾਣ ਖੇਡਣਾ ਸਾਡਾ ਕੰਮ ਆ ਖੇਡਣਾ ਤਾਂ ਅਸੀਂ ਚਾਹੁੰਦੇ ਹੀ ਆ ਚਲੋ ਮੈਂ ਉਹ ਕਹਿੰਦਾ ਠੀਕ ਆ ਜੀ ਇਹੀ ਗੱਲ ਆ ਚਲੋ ਉਸ ਟਾਈਮ ਬਈ ਉਹਦੀ ਸਿਗਾ ਉਹਦਾ ਸਿਸਟਮ ਪੂਰਾ ਹੀ ਤਕੜਾ ਸੀਗਾ ਪਤਾ ਨਹੀਂ ਉਹਨੇ ਕੀ ਗੱਲ ਕਿਨੂੰ ਕਹੀ ਕਹੀ ਨਹੀਂ ਕਹੀ ਜਾਂ ਕੀ ਗੱਲ ਹੋਈ ਦੂਜੇ ਗੈਂਗ ਨਾਲ ਉਥੇ ਮੜ ਕੇ ਸਾਰੇ ਪਲੇਅਰ ਗਏ ਚੜਨਾ ਮੈਨੂੰ ਉਸੇ ਟਿਕਟ ਤੇ ਹੀ ਪਿਆ ਮੇਰਾ ਵੀਰ ਬਲੇਨ ਨਾ ਕਿ ਨਾ ਮਿਲ ਆਲਾ ਵੀ ਜਦਾਂ ਵੀ ਘਰੇ ਆ ਕੇ ਕੱਪੜੇ ਬੈਗ ਚ ਪਾਏ ਆ ਤਾਂ ਫਿਰ ਤੁਰਪੇ ਨਾਲ ਹੀ ਗਏ ਆ ਮੈਚ ਖੇਡ ਕੇ ਆ ਗਏ ਘਰੇ ਆ ਬੰਦੇ ਤੂਹਨੇ ਨੂੰ ਕੀ ਕੀ ਕਹੂੰਗਾ ਦੱਸ ਮੈਨੂੰ ਬਾਕੀ ਜਿਹੜੀਆਂ ਟੀਮਾਂ ਇਹ ਕਹਿੰਦੇ ਆ ਨਾ ਵੀ ਇਹਦੀਆਂ ਮੌਦੀਆਂ ਵਾ ਵੀਰੇ ਟੀਮ 2 ਸਾਲ 50 ਫੁੱਟ ਰੇਂਜ ਵਿੱਚ ਖੇਡੀ ਆ ਮਹਾਵੀਰਟਵਾਲ ਨੇ ਬਣਾਈ ਸੀ ਮਾਝੇ ਦੇ ਸਾਰੇ ਪਲੇਅਰ ਇਕੱਠੇ ਕਰਕੇ ਪਲੇਅਰ ਵੀ ਉਹਦੇ ਵਿੱਚ ਸਾਰੇ ਮਾਝੇ ਦੇ ਹੀ ਖੇਡੇ ਸੀ ਬੇਜਰ ਲੀਗ ਕਬੱਡੀ ਜਿਹੜੀ ਫੈਡਰੇਸ਼ਨ ਬਣੀ ਸੀਗੀ ਉਹਦੇ ਵਿੱਚ ਇਹਨਾਂ ਦੋਹਾਂ ਫੈਡਰੇਸ਼ਨਾਂ ਚੋਂ ਜਿਹੜੀਆਂ ਟੀਮਾਂ ਆਈਆਂ ਸੀਗੀਆਂ ਉਹਨਾਂ ਦੀ ਬਣੀ ਸੀ ਐਲੀਗੇਸ਼ਨ ਤਾਂ ਲਾਉਂਦਾ ਹੀ ਰਹੇ ਆ ਗਾਂਵੀ ਨੇ ਕੋਈ ਨਾ ਕੋਈ ਹੋਰ ਲਾ ਦੇਣਾ ਭਰਾਵਾ ਇਹ ਤਾਂ ਵਿਹਲੇ ਆ